ਸਤਿ ਸ਼੍ਰੀ ਅਕਾਲ ਜੀ, Weather By Harpreet weather ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਬੀਤੀ ਜਿਹੜੀ 31 ਮਈ ਨੂੰ ਕੱਲ੍ਹ ਯਾਨੀ ਕਿ ਕਾਫੀ ਆਪਾਂ ਗੱਲ ਕਰੀਏ ਦੁਪਹਿਰ ਸ਼ਾਮ ਦੇ ਆਸ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋਈ ਮੋਗਾ ਖੇਤਰ ਵਿੱਚ ਤੇ ਨਾਲ ਲੱਗਦੇ ਫਿਰੋਜ਼ਪੁਰ ਦੇ ਕੁਝ ਖੇਤਰ ਹੋ ਗਏ, ਫਰੀਦਕੋਟ ਦੇ ਕੁਝ ਖੇਤਰ ਹੋ ਗਏ, ਉਸ ਲੁਧਿਆਣਾ ਹੋ ਗਿਆ, ਆਪਣਾ ਪਟਿਆਲਾ, ਸੰਗਰੂਰ ਦੇ ਕੁਝ ਖੇਤਰਾਂ 'ਚ ਬੱਦਲਵਾਈ ਬਣਨੀ ਸ਼ੁਰੂ ਹੋਈ ਤੇ ਕਾਫੀ ਖੇਤਰਾਂ ਵਿੱਚ ਇਸ ਦੇ ਨਾਲ ਲੱਗਦੇ ਪੁਆਧ ਦੇ ਖੇਤਰ ਹੋ ਗਏ ਜਾਂ ਲੁਧਿਆਣਾ ਹੋ ਗਿਆ, ਆਪਣਾ ਮਲੇਰਕੋਟਲਾ, ਫਤਿਹਗੜ੍ਹ ਸਾਹਿਬ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਹਰਿਆਣਾ ਦੇ ਖੇਤਰ ਹੋ ਗਏ, ਪੁਆਧ ਦੇ ਖੇਤਰ ਹੋ ਗਏ, ਰੂਪਨਗਰ ਹੋ ਗਿਆ ਜਾਂ ਨਾਲ ਲੱਗਦੇ ਕੁਛ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਨਵਾਂ ਸ਼ਹਿਰ ਹੋ ਗਿਆ, ਕਿਤੇ ਕਿਤੇ ਜਿਹੜੇ ਗਰਜ ਲਿਸ਼ਕ ਦੇ ਨਾਲ, ਠੀਕ ਹੈ, ਤਾਂ ਮੀਂਹ ਦੇ ਛਰਾਟੇ ਤੇ ਕਿਤੇ ਕਿਤੇ ਕੁਝ ਖੇਤਰਾਂ ਵਿੱਚ ਜਿਹੜੇ ਤੇਜ਼ ਹਵਾਵਾਂ ਜਾਣੀ ਕਿ ਹਨੇਰ ਝੱਖੜ ਵੇਖਣ ਨੂੰ ਮਿਲਿਆ। ਮੋਗਾ ਦੇ ਖੇਤਰ ਹੋ ਗਏ, ਨਾਲ ਲੱਗਦੇ ਕੁਝ ਫਿਰੋਜ਼ਪੁਰ ਦੇ ਭਾਗ ਹੋ ਗਏ, ਫਰੀਦਕੋਟ ਦੇ ਕੁਝ ਇਲਾਕੇ ਹੋ ਗਏ, ਬਰਨਾਲਾ ਹੋ ਗਿਆ ਜਾਂ ਇਸ ਦੇ ਆਸ-ਪਾਸ ਖੇਤਰਾਂ ਵਿੱਚ ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਜੀਂਦ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਪੱਛਮੀ ਯੂਪੀ ਦੇ ਕੁਝ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਜਿਹੜਾ ਹਨੇਰ ਝੱਖੜ, ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਗਏ। ਕੱਲ੍ਹ 31 ਮਈ ਦੁਪਹਿਰ ਸ਼ਾਮ ਦੇ ਆਸ ਜਿਹੜੀ ਬੱਦਲਵਾਈ ਬਣੀ ਤੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕੀਤਾ ਤੇ ਕਈ ਖੇਤਰਾਂ ਵਿੱਚ ਹਨੇਰ ਝੱਖੜ ਤੇ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲਿਆ ਤੇ ਮੀਂਹ ਹੋ ਜਾਂ ਟੁੱਟਵਿਆਂ ਖੇਤਰਾਂ ਵਿੱਚ ਦਰਜ ਕੀਤਾ ਗਿਆ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ 'ਤੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲੀ ਹੈ। ਤੇ ਅੱਜ 1 ਜੂਨ, ਉਸ ਤੋਂ ਬਾਅਦ 2 ਤੇ 3, 4 ਜੂਨ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਸਾਰੀ ਅਪਡੇਟ ਆਪਾਂ ਜਾਣਕਾਰੀ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਅੱਜ 1 ਜੂਨ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਕੁਝ ਕੁ ਇਲਾਕਿਆਂ ਵਿੱਚ ਅੱਜ ਵੀ ਜਿਹੜੀ ਬੱਦਲਵਾਈ ਬਣ ਸਕਦੀ, ਜੋ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਮੌਸਮ ਠੀਕ ਠਾਕ ਖੁਸ਼ਕ ਰਹਿਣ ਦੀ ਸੰਭਾਵਨਾ। ਤੇ ਕੱਲ੍ਹ 2 ਜੂਨ ਨੂੰ 25, 30 ਜਾਂ 30, 35% ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਦੇ ਕੁਝ ਕੁ ਇਲਾਕੇ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਬੱਦਲਵਾਈ ਬਣ ਸਕਦੀ ਦੁਪਹਿਰ ਸ਼ਾਮ ਦੇ ਆਸ-ਪਾਸ ਜਾਂ ਹੋ ਸਕਦਾ ਸਵੇਰ ਦੇ ਘੰਟਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਕਾਰਵਾਈ ਹੋ ਸਕਦੀ ਹੈ। ਹਨੇਰੀ ਚੱਲਣ ਦੇ ਆਸਾਰ ਨੇ, ਕਿਤੇ ਕਿਤੇ ਗਰਜ ਲਿਸ਼ਕ ਦੇ ਨਾਲ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਮੇਨ ਆਪਾਂ ਗੱਲ ਕਰੀਏ ਸਿਸਟਮ ਦਾ ਦਿਨ ਹੋਵੇਗਾ 3 ਤੇ 4 ਜੂਨ, ਠੀਕ ਹੈ। 3 ਤੇ 4 ਜੂਨ ਨੂੰ ਇੱਕ ਜਾਂ ਦੋ ਵਾਰ ਕਈ ਖੇਤਰਾਂ ਵਿੱਚ ਹਨੇਰੀ ਪੁੱਜਣ ਦੇ ਆਸਾਰ ਨੇ। ਕਾਫੀ ਖੇਤਰਾਂ ਵਿੱਚ ਤੇਜ਼ ਜਿਹੜਾ ਹਨੇਰ ਝੱਖੜ ਵੇਖਣ ਨੂੰ ਮਿਲੇਗਾ ਤੇ ਕਿਤੇ ਕਿਤੇ ਰਫ਼ਤਾਰ ਹੋਵੇਗੀ 30, 35, ਕਿਤੇ ਕਿਤੇ 40, 45, ਕਿਤੇ ਕਿਤੇ 60, 70, 80, 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਮੀਂਹ ਜਿਹੜਾ ਹੋਵੇਗਾ ਟੁੱਟਵਾਂ, ਯਾਨੀ ਕਿ ਕੁਝ ਖੇਤਰਾਂ ਮੀਂਹ ਦੇ ਆਸਾਰ ਰਹਿਣਗੇ। ਹੋ ਸਕਦਾ ਬਹੁਤੇ ਖੇਤਰਾਂ ਵਿੱਚ ਜਾਂ ਥੋੜ੍ਹੇ ਬਹੁਤ ਖੇਤਰਾਂ ਵਿੱਚ ਮੀਂਹ ਦਰਜ ਕੀਤਾ ਜਾ ਸਕਦਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲੇਗੀ। ਤੇ ਕਿਤੇ ਕਿਤੇ ਹੋ ਸਕਦਾ ਕੁਝ ਖੇਤਰਾਂ ਵਿੱਚ ਥੋੜ੍ਹੇ ਬਹੁਤੇ ਦੋ ਚਾਰ ਜ਼ਿਲ੍ਹੇ ਪੰਜਾਬ ਤੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ, ਪੱਛਮੀ ਯੂਪੀ ਜਾਂ ਦਿੱਲੀ ਦੇ ਖੇਤਰਾਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ। ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਜ਼ਿਆਦਾਤਰ ਮੌਸਮ ਜਿਹੜਾ ਹੋਵੇਗਾ, ਠੀਕ ਹੈ, ਹਨੇਰ ਝੱਖੜ ਵਾਲਾ ਜਾਂ ਕਿਤੇ ਕਿਤੇ ਹੋ ਸਕਦਾ ਕਿ ਗਰਜ ਲਿਸ਼ਕ ਦੇ ਨਾਲ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ। ਦੋ ਚਾਰ ਜ਼ਿਲ੍ਹੇ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਕੁਝ ਖੇਤਰਾਂ ਵਿੱਚ ਜਿਹੜੀ ਭਾਰੀ ਮੀਂਹ ਦੀ ਯਾਨੀ ਕਿ ਤੇਜ਼ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਮੀਂਹ ਹੋਵੇਗਾ ਹਲਕਾ ਦਰਮਿਆਨਾ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਆਪਾਂ ਜਿਹੜਾ ਸਿਸਟਮ ਆਪਾਂ ਗੱਲ ਕਰੀਏ, ਕੋਈ ਵੀ 5-6 ਤੋਂ ਲੈ ਕੇ ਤੇ 11-12 ਤੱਕ ਮੌਸਮ ਜ਼ਿਆਦਾਤਰ ਸਾਫ਼ ਰਹਿਣ ਦੇ ਆਸਾਰ ਨੇ। ਕੁਝ ਹੋ ਸਕਦਾ ਇੱਕ ਦਿਨ ਜਾਂ ਦੋ ਦਿਨ ਕਿਤੇ ਨਿੱਕੀ ਮੋਟੀ ਜਿਹੜੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਮੌਸਮ ਇਹਨਾਂ ਦਿਨਾਂ ਵਿੱਚ ਸਾਫ਼ ਤੇ ਖੁਸ਼ਕ ਬਣਿਆ ਰਹੇਗਾ, ਯਾਨੀ ਕਿ ਟੈਂਪਰੇਚਰ ਵਧਣੇ ਸ਼ੁਰੂ ਹੋ ਜਾਣਗੇ 5-6 ਜੂਨ ਤੋਂ ਲੈ ਕੇ 11-12 ਜੂਨ ਤੱਕ ਟੈਂਪਰੇਚਰ ਕਾਫੀ ਹਾਈ ਜਾਣਗੇ, ਠੀਕ ਹੈ। ਦੁਪਹਿਰ ਸ਼ਾਮ ਦੇ ਆਸ ਕਾਫੀ ਜਿਹੜੇ ਆਪਾਂ ਗੱਲ ਟੈਂਪਰੇਚਰ ਵਧਣਗੇ ਤੇ ਗਰਮੀ ਜਿਹੜੀ ਹੁੰਮਸ ਭਰੀ ਗਰਮੀ ਕਾਫੀ ਜਿਹੜੀ ਵੇਖਣ ਨੂੰ ਮਿਲੇਗੀ ਤੇ ਮੁੜਕੇ ਵਾਲੀ ਗਰਮੀ ਜਿਹੜੀ ਮਹਿਸੂਸ ਹੋਵੇਗੀ, ਜਿਹੜਾ ਆਪਾਂ ਗੱਲ ਵੱਟ ਵਾਲੀ ਗਰਮੀ, ਤੇ ਕਾਫੀ ਖੇਤਰਾਂ ਵਿੱਚ ਟੈਂਪਰੇਚਰ ਜਿਹੜੇ ਵਧਣੇ ਸ਼ੁਰੂ ਹੋਣਗੇ 5-6 ਜੂਨ ਤੋਂ। ਜਿਵੇਂ ਜਿਵੇਂ ਅਗਾਂਹ ਜਾਵਾਂਗੇ, 6, 7, 8, 9, 10, 12 ਜੂਨ ਤੱਕ ਟੈਂਪਰੇਚਰ ਕਾਫੀ ਜਿਹੜੇ ਵਧਣਗੇ, ਠੀਕ ਹੈ। ਤੇ ਕਈ ਖੇਤਰਾਂ ਵਿੱਚ ਟੈਂਪਰੇਚਰ ਚੜ੍ਹਨੇ ਸ਼ੁਰੂ ਹੋ ਜਾਣਗੇ ਜਿਹੜੀਆਂ ਹਵਾਵਾਂ ਹੋਣਗੀਆਂ। ਹੁਣ ਆਪਾਂ ਗੱਲ ਕਰੀਏ ਹਵਾਵਾਂ ਦੀ ਤਾਂ 1 ਜੂਨ ਤੋਂ ਲੈ ਕੇ, ਠੀਕ ਹੈ, 4 ਜੂਨ ਤੱਕ ਹਵਾਵਾਂ ਦੀ ਜਿਹੜੀ ਰਫ਼ਤਾਰ, ਯਾਨੀ ਕਿ ਆਪਾਂ ਗੱਲ ਕਰੀਏ ਜਿਹੜੇ ਹੋਣਗੇ ਪੂਰਬ ਦਿਸ਼ਾ ਤੋਂ ਵਗਦੇ ਰਹਿਣਗੀਆਂ। ਤਾਂ ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ ਇਸ ਵਿੱਚ 2 ਦੀ ਦੁਪਹਿਰ ਸ਼ਾਮ ਤੋਂ ਲੈ ਕੇ 4 ਦੀ ਸ਼ਾਮ ਤੱਕ, ਠੀਕ ਹੈ, 2 ਜੂਨ ਦੀ ਦੁਪਹਿਰ ਸ਼ਾਮ ਤੋਂ ਲੈ ਕੇ ਤੇ 4 ਜੂਨ ਦੁਪਹਿਰ ਆਪਣੇ ਸ਼ਾਮ ਤੱਕ ਜਿਹੜੇ ਦਿਨ ਹੋਣਗੇ, ਘੰਟੇ ਹੋਣਗੇ, ਤੇ ਇਸ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ ਤੇ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਹਨੇਰੀ ਪੁੱਜਣ ਦੇ ਆਸਾਰ, ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ। ਮੀਂਹ ਹੋ ਸਕਦਾ ਟੁੱਟਵਾਂ ਰਹਿ ਸਕਦਾ, ਯਾਨੀ ਕਿ ਮੀਂਹ ਹੋ ਸਕਦਾ ਕੁਝ ਕੁ ਖੇਤਰਾਂ ਵਿੱਚ ਨਾ ਵੇਖਣ ਨੂੰ ਮਿਲੇ, ਯਾਨੀ ਕਿ ਕਿਤੇ ਕਿਤੇ ਹੋ ਸਕਦਾ ਹਨੇਰੀ ਪੁੱਜ ਜਾਂ ਕਣੀਆਂ ਵੇਖਣ ਨੂੰ ਮਿਲਣ, ਕਿਤੇ ਕਿਤੇ ਹੋ ਸਕਦਾ ਹਲਕੇ ਜਾਂ ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਦਰਮਿਆਨੇ ਤੇਜ਼, ਯਾਨੀ ਕਿ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਖੇਤਰਾਂ 'ਚ ਗੜੇਮਾਰੀ ਵੀ ਜਿਹੜੀ ਦਰਜ ਕੀਤੀ ਜਾ ਰਹੀ। 2 ਤਰੀਕ ਨੂੰ, 2 ਜੂਨ ਨੂੰ ਜਿਹੜਾ ਪੱਛਮੀ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਇਸ ਦਾ ਪ੍ਰਭਾਵ 3 ਤੇ 4 ਜੂਨ ਨੂੰ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਖੇਤਰ, ਪੱਛਮੀ ਯੂਪੀ ਦੇ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ ਤੇ ਦਿੱਲੀ ਦੇ ਕੁਝ ਖੇਤਰਾਂ ਵਿੱਚ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਮੇਨ ਜਿਹੜਾ ਸਿਸਟਮ ਦਾ ਦਿਨ ਹੋਵੇਗਾ 3 ਤੇ 4 ਜੂਨ ਨੂੰ ਰਹੇਗਾ। ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਹਨੇਰੀ ਤੇ ਕੁਝ ਟੁੱਟਵੇਂ ਤੌਰ ਤੇ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਬਾਕੀ ਹੋਰ ਵੀ ਕੋਈ ਅਪਡੇਟ ਹੋਵੇਗੀ, ਆਪਾਂ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਜ਼ਿਲ੍ਹੇਵਾਰ ਅਪਡੇਟ ਆਪਾਂ ਨੈਕਸਟ ਵੀਡੀਓ ਵਿੱਚ ਅਪਲੋਡ ਕਰਾਂਗੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਇਸ ਚੈਨਲ ਤੇ, ਠੀਕ ਹੈ, ਵੀਡੀਓ ਦੇ ਰਾਹੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।